ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਹਿਮਾਚੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਆ ਜੀ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਰੂਟੀਨ ਚ ਹੀ ਪਸ਼ੂ ਆਉਂਦੇ ਆ, ਬਾਈ ਹੋਣੀ ਵਪਾਰ ਦਾ ਕੰਮ ਕਰਦੇ ਆ। ਤਿੰਨ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਉਣੇ ਆ, ਦੋ ਨਗ ਨੀਲੀ ਰਾਵੀ ਹੋਣਗੇ, ਇੱਕ ਛੋਟੀ ਕੱਟੀ ਦੋਸਤੋ ਬੂਰੀ ਖੜੀ ਹੈ ਵਿਚਾਲੇ, ਠੀਕ ਹੈ। ਤਿੰਨੇ ਨਗਾਂ ਨੂੰ ਤੋਰ ਕੇ ਦੇਖਾਂਗੇ, ਬਾਕੀ ਥਣ ਥੁਣ ਐਨ ਪੂਰੀ ਤਸੱਲੀ ਕਰਾ ਦੂੰਗਾ ਦੋਸਤੋ, ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹੜਾ ਨਗ ਤੁਹਾਨੂੰ ਜਚੂਗਾ, ਇੱਥੇ ਆ ਕੇ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਵੈਸੇ ਕੱਟੀਆਂ ਸਾਫ਼ ਸੁਥਰੀਆਂ ਹੋਣਗੀਆਂ ਤੇ ਸੋਹਣੇ ਢਾਂਚਿਆਂ ਦੇ ਵਿੱਚ ਹੋਣਗੀਆਂ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਅਮਰਜੀਤ।
ਹੋਰ ਠੀਕ ਠਾਕ?
ਹਾਂਜੀ ਬਾਈ।
ਆਈ ਜਾਂਦਾ ਮਾਲ?
ਹਾਂਜੀ ਬਾਈ।
ਠੀਕ ਹੈ। ਅੱਛਾ, ਨਾਮ ਤੇ ਆਪਣਾ ਮਾੜਾ ਜਿਹਾ ਐਡਰੈਸ ਕਨਫਰਮ ਕਰਾ ਦਿਓ।
ਨਾਮ ਬਈ ਆਪਣਾ ਲਖਵਿੰਦਰ ਸਿੰਘ, ਪਿੰਡ ਆਪਣਾ ਮਾਛੀਪੁਰਾ।
ਹੂੰ, ਅੱਛਾ, ਠੀਕ ਹੈ।
ਹਾਂਜੀ
ਅੱਛਾ, ਤਿੰਨ ਨਗ ਹੈਗੇ ਅੱਜ ਹਨਾ?
ਹਾਂਜੀ ਬਾਈ।
ਠੀਕ ਹੈ, ਛੋਟੀ ਉਮਰ ਦੀਆਂ ਇਹ ਤਿੰਨੇ ਹਨਾ ਵੈਸੇ ਤਾਂ?
ਹਾਂ ਬਾਈ, ਹਾਂ ਹਾਂ ਬਾਈ।
ਠੀਕ ਹੈ। ਅੱਛਾ, ਵੱਡੀ ਤੋਂ ਕਰ ਸ਼ੁਰੂ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੈਗੀ ਆ ਬਾਈ ਤੇਰਾਂ ਕੁ ਮਹੀਨਿਆਂ ਦੀ।
ਅੱਛਾ, ਤੇਰਾਂ ਮਹੀਨਿਆਂ ਦੀ ਹੈ।
ਹਾਂਜੀ
ਸਿੰਗ ਸੁੰਗ ਦੋਸਤੋ ਕੁੰਡਿਆਂ ਦੀ ਹੈ, ਠੀਕ ਹੈ। ਬਾਕੀ ਇਹ ਆ ਲਓ ਦੋਸਤੋ, ਫੇਸ ਕੁਆਲਿਟੀ ਦੇਖੋ ਜੀ, ਠੀਕ ਹੈ। ਕੱਢੀ ਮਾੜੀ ਜੀ ਬਾਹਰ ਇਹਨੂੰ।
ਬਾਈ। ਠੋਡੀ ਤੇ
ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਹੋਊਗੀ, ਪੂਛ ਵਗੈਰਾ ਸੋਹਣੀ ਹੈ। ਜਿਵੇਂ ਦੋਸਤੋ ਉਹਦਾ ਦੀ ਇਹ ਕੱਟੀ ਤੁਹਾਨੂੰ ਦਿਖਾਊਂਗਾ ਮੈਂ। ਆ ਲਓ ਦੋਸਤੋ, ਹਾਂ, ਬਾਕੀ ਅੱਖਾਂ ਉੱਖਾਂ ਐਨ ਬਿਲਕੁਲ ਨੀਲੀਆਂ ਹੋਣਗੀਆਂ ਤੇ ਐਨ ਬਿਲਕੁਲ ਪਤਲੇ ਪਿੰਡੇ ਦੀ ਹੈ ਕੱਟੀ, ਠੀਕ ਹੈ।
ਠੋਡੀ ਤੇ ਨਿਸ਼ਾਨ ਆ ਬਾਈ। ਹਾਂਜੀ
ਸੋਹਣੇ ਢਾਂਚੇ ਦੀ ਹੈ, ਕੱਦ ਕਾਠ ਸੋਹਣਾ। ਇਹ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਤੇਰਾਂ ਮਹੀਨੇ ਉਮਰ ਹੈ ਨਾ?
ਤੇਰਾਂ ਮਹੀਨੇ ਆ ਬਾਈ।
ਠੀਕ ਹੈ। ਅੱਛਾ, ਰੇਟ ਇਹਦਾ?
ਰੇਟ ਇਹਦਾ ਬਾਈ ਸਾਢੇ ਛੱਬੀ ਹਜ਼ਾਰ ਰੁਪਈਆ ਵਾ।
ਅੱਛਾ,
ਤੇ ਇਹ ਆਪਾਂ ਜਿੱਥੇ ਪਾਣੀ ਆਏ ਵੇ ਆ ਉਹ ਏਰੀਆ ਚੋਂ ਕੱਟੀ ਆ ਜੀ, ਥੋੜੀ ਉਹਦੇ ਕਰਕੇ ਲਿੱਸੀ ਆ ਇਹ।
ਹਾਂ ਹਾਂ, ਅੱਛਾ,
ਤੇ ਆਈ ਪਿੱਛੋਂ ਬਈ ਟਾਇਟ ਆ ਥੋੜੀ ਕੁ, ਕਿਉਂਕਿ ਹੁਣ ਆਪਾਂ ਉੱਥੇ ਕਹਿ ਵੀ ਨਹੀਂ ਸਕਦੇ, ਇੱਕ ਤਾਂ ਪਾਣੀ ਦੀ ਮਾਰ ਪਈ ਵੀ ਆ ਉਹਨਾਂ ਨੂੰ ਬਾਈਆਂ ਨੂੰ, ਤੇ ਤਾਂ ਕਰਕੇ ਬਈ ਥੋੜਾ ਕੁ ਰੇਟ ਵੀ ਇਹਦਾ ਥੋੜਾ ਅੱਪ ਮਾਰ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਠੀਕ, ਲੈ ਚੱਲ ਉੱਥੇ।
ਹਾਂਜੀ
ਦੋਸਤੋ ਸਾਢੇ ਛੱਬੀ ਹਜ਼ਾਰ ਰੇਟ, ਠੀਕ ਹੈ ਜੀ। ਤੇ ਬਾਈ ਹੁਣਾਂ ਨੇ ਬਾਰਡਰ ਏਰੀਏ ਦੇ ਵਿੱਚੋਂ ਖਰੀਦੀ ਹੋਈ ਹੈ ਤੇ ਬਾਕੀ ਸੋਹਣੀ ਸੁਨੱਖੀ ਕੱਟੀ ਤੁਹਾਨੂੰ ਦਿਖਾਈ ਹੈ। ਸਿੰਗਾਂ ਸੁੰਗਾਂ ਦੀ ਸੋਹਣੀ ਹੈ ਤੇ ਥਣ ਥੁਣ ਵੀ ਸੋਹਣੇ ਹੈ ਇਹਦੇ। ਚਾਰ ਚਾਰ ਥਣ ਹੋਣਗੇ ਤਿੰਨੇ ਨਗਾਂ ਦੇ। ਸਾਢੇ ਛੱਬੀ ਹਜ਼ਾਰ ਰੇਟ, ਬਾਕੀ ਮੌਕੇ ਦੇ ਉੱਤੇ ਲੈਸ ਹੋ ਜਾਊਗਾ। ਦੂਜੇ, ਹਾਂ, ਦੂਜੇ ਨੰਬਰ ਤੇ ਜਿਹੜੀ ਬੂਰੀ ਹੈ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋ ਗਈ ਇਹ?
ਪਤਲੇ ਪਿੰਡੇ ਦੀ ਆ ਬਈ। ਇਹ ਬਈ ਹੈਗੀ ਆ ਦਸਾਂ ਕੁ ਮਹੀਨਿਆਂ ਦੀ।
ਅੱਛਾ, ਸਿੰਗ ਸੁੰਗ ਹਜੇ ਬਿਲਕੁਲ ਛੋਟਿਆਂ ਦੀ ਹੈ, ਬਾਕੀ ਲੰਮੀ ਲੱਤ ਦੀ ਹੈ ਦੋਸਤੋ ਕੱਟੀ ਇਹ, ਬੜੀ ਸੋਹਣੀ।
ਹਾਂਜੀ ਹਾਂਜੀ ਬਈ।
ਤੋਰ ਤੂਰ ਦੋਸਤੋ ਦੇਖ ਲਓ ਜੀ, ਠੀਕ ਹੈ। ਉਮਰ ਫਿਰ ਕਿੰਨੀ ਕੁ ਹੋਊਗੀ ਇਹ?
ਹੈਗੀ ਆ ਬਈ ਦਸਾਂ ਗਿਆਰਾਂ ਮਹੀਨਿਆਂ ਦੀ ਉਮਰ ਬਈ।
ਦਸਾਂ ਗਿਆਰਾਂ ਮਹੀਨਿਆਂ ਦੀ ਹੈ।
ਹਾਂਜੀ
ਸੋਹਣੀ ਹੈ ਕੱਟੀ ਇਹ ਵੀ, ਬੜੀ ਚੰਗਾ ਕੱਦ ਕਾਠ ਕਰਨ ਵਾਲੀ ਹੈ। ਨੌ ਦਸ ਮਹੀਨੇ,
ਹਾਂਜੀ ਬਈ ਨੌ ਦਸ ਮਹੀਨੇ ਆ।
ਨੌ ਦਸ ਮਹੀਨੇ ਉਮਰ, ਬਾਕੀ ਰੰਗ ਰੁੰਗ ਸੋਹਣਾ। ਤੇ ਇਹਦਾ ਰੇਟ ਕੀ ਹੈ?
ਰੇਟ ਇਹਦਾ ਬਈ ਆਪਾਂ ਬਾਈ ਹਜ਼ਾਰ ਰੁਪਇਆ ਕਰਦੇ ਆ, ਤੇ ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ।
ਹਾਂ, ਅੱਛਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ
ਦੋਸਤੋ ਥਣ ਇਹਦੇ ਵੀ ਚਾਰ ਹੋਣਗੇ ਤੇ ਨਿਖੜਵੇ ਹੋਣਗੇ, ਬਾਕੀ ਸੋਹਣੀ ਹੈ ਕੱਟੀ। ਬਾਈ ਹਜ਼ਾਰ ਰੇਟ ਕੀਤਾ ਬਾਈ ਨੇ, ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ। ਤੀਜੇ ਨੰਬਰ ਤੇ ਇੱਕ ਟੇਢੇ ਕੱਟ ਵਾਲੀ ਕੱਟੀ ਹੈ, ਬੜੀ ਸੋਹਣੀ ਹੈ, ਉਮਰੋਂ ਇਹ ਵੀ ਛੋਟੀ ਹੈ। ਤੇ ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਹੈਗੀ ਆ ਬਈ ਗਿਆਰਾਂ ਕੁ ਮਹੀਨਿਆਂ ਦੀ, ਗਿਆਰਾਂ ਸਾਢੇ ਗਿਆਰਾਂ ਮਹੀਨਿਆਂ ਦੀ।
ਅੱਛਾ, ਲੋ ਦੋਸਤੋ ਟੇਢੇ ਕੱਟ ਵਾਲੀ ਕੱਟੀ ਤੁਹਾਨੂੰ ਦਿਖਾਉਣਾ, ਇਹ ਤੀਜੇ ਨੰਬਰ ਤੇ ਹੈ।
ਹਾਂਜੀ
ਗਿਆਰਾਂ ਕੁ ਮਹੀਨੇ ਬਾਈ ਉਮਰ ਦੱਸਦਾ ਹੈ, ਕੱਟ ਕੁੱਟ ਸੋਹਣਾ, ਸਿੰਗ ਸੁੰਗ ਵੈਸੇ ਗਲਾਈ ਦੇ ਵਿੱਚ ਹੈ।
ਵਧੀਆ, ਜੇ ਤੁਸੀਂ ਖੁਰਾਕ ਤੇ ਸਾਂਭੋਗੇ ਤਾਂ ਗਾਹਾਂ ਬਹੁਤ ਸੋਹਣੀ ਇਹ ਝੋਟੀ ਤਿਆਰ ਹੋਣੀ ਹੈ। ਥਣ, ਹਾਂ, ਥਣ ਇਹਦੇ ਵੀ ਨਿਖੜਵੇ ਹੋਣਗੇ।
ਪਤਲੇ ਪਿੰਡੇ ਦੀ ਆ ਬਈ।
ਤੇ ਰੇਟ ਇਹਦਾ ਕੀ ਹੋਊਗਾ ਬਾਈ?
ਰੇਟ ਆ ਬਈ ਛੱਬੀ ਹਜ਼ਾਰ ਰੁਪਈਆ।
ਛੱਬੀ ਹਜ਼ਾਰ। ਦੋਸਤੋ, ਤੀਜੇ ਨੰਬਰ ਵਾਲੀ ਕੱਟੀ ਦਾ ਰੇਟ ਛੱਬੀ ਹਜ਼ਾਰ ਰੁਪਿਆ, ਠੀਕ ਹੈ ਜੀ। ਬਾਕੀ ਜਿਹੜੇ ਵੀਰ ਸ਼ੌਂਕ ਰੱਖਦੇ ਆ ਨੀਲੀ ਰਾਵੀ ਦਾ, ਉਹਨਾਂ ਨੂੰ ਆਹ ਕੱਟੀ ਪਸੰਦ ਆਊਗੀ। ਬਾਕੀ ਸਿੰਗ ਸੁੰਗ ਬੜੇ ਸੋਹਣੇ ਆ ਤੇ ਫੇਸ ਕੁਆਲਿਟੀ ਵੀ ਚੰਗੀ ਹੈ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਚਾਰੇ ਪੈਰਾਂ ਤੇ, ਠੀਕ ਹੈ ਜੀ। ਤੇ ਰੇਟ ਛੱਬੀ ਹਜ਼ਾਰ ਰੁਪਿਆ। ਤੇ ਨਹੀਂ ਦੋਸਤੋ, ਜਾਨਵਰ ਇਹ ਤੁਹਾਨੂੰ ਤੋਰ ਫੇਰ ਕੇ ਦਿਖਾਤੇ ਆ, ਰੇਟ ਵੀ ਦੱਸਦਾ, ਜਿਹੜਾ ਨਗ ਤੁਹਾਨੂੰ ਜਚੇ ਉਹਦੀ ਦੋਸਤੋ ਆ ਕੇ ਤਸੱਲੀ ਕਰ ਲਿਓ, ਠੀਕ ਹੈ। ਤੇ ਰੇਟ ਦੇ ਵਿੱਚੋਂ ਬਾਈ ਹੋ ਜਾਊਗਾ ਮਾਣ ਦਾਨ?
ਹਾਂ ਬਈ, ਆਪਾਂ ਜਾਣੀ ਕਿ ਖਰਚਾ ਖੁਰਚਾ ਕੱਢ ਕੇ ਹਜ਼ਾਰ ਪੰਦਰਾਂ ਸੌ ਨਫੇ ਦੇ ਕੱਟੀਆਂ ਦਿੰਨੇ ਆ, ਅੱਗੇ ਵੀ ਬਾਈਆਂ ਨੂੰ ਪਤਾ ਹੀ ਆ।
ਅੱਛਾ ਅੱਛਾ ਅੱਛਾ,
ਤੇ ਬਾਕੀ ਆਪਣੇ ਜਿੰਨੇ ਕੁ ਪੈਸੇ ਆਪਾਂ ਸਕਰੀਨਸ਼ਾਟ ਹੀ ਪਾ ਦਈਦਾ ਗੂਗਲ ਪੇ ਦਾ ਵੀ, ਵੇਖ ਲਓ ਕਿੰਨੀਆਂ ਵੀ ਆਪਾਂ ਨੂੰ ਆਈਆਂ ਵਾਂ।
ਹਾਂ ਹਾਂ, ਠੀਕ ਹੈ।
ਕੋਈ ਜ਼ਿਆਦਾ ਆਪਾਂ ਪੰਜ ਪੰਜ ਛੇ ਛੇ ਹਜ਼ਾਰ ਵਾਲਾ ਆਪਣਾ ਕੰਮ ਹੈ ਨਹੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ।